ਸਤਿਨਾਮ ਵਾਹਿਗੁਰੂ ਸਾਹਿਬ ਜੀ। ਤੇਰੀ ਪੁਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੇ ਖੈਰ ਦੀਜੈ ਬੰਦਗੀ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੇ ਖੈਰ ਦੀਜੈ ਬੰਦਗੀ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਜਿਹੜੀ ਆਪਾਂ ਇੱਕ ਪੰਕਤੀ ਪੜ੍ਹੀ ਹੈ ਨਾ, ਤੇਰੀ ਪੁਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੇ ਖੈਰ ਦੀਜੇ ਬੰਦਗੀ। ਭਗਤ ਜੀ ਨੇ ਪ੍ਰਭੂ ਪਰਮਾਤਮਾ ਪਾਸ ਅਰਦਾਸ ਕੀਤੀ ਹੈ ਵੀ ਮੈਨੂੰ ਆਪਣੀ ਬੰਦਗੀ ਦੀ ਖੈਰ ਪਾ, ਹੋਰ ਤਾਂ ਸਾਰੀਆਂ ਸੁੱਖ ਸਹੂਲਤਾਂ ਮਿਲ ਹੀ ਰਹੀਆਂ ਨੇ, ਸੋਹਣਾ ਸਰੀਰ ਦੇ ਤਾ ਪ੍ਰਭੂ ਪਰਮਾਤਮਾ ਨੇ, ਹਵਾ ਪਾਣੀ ਦੇ ਰਿਹਾ, ਸਰੀਰ ਨੂੰ ਆ ਟੈਂਪਰੇਚਰ ਤਪਸ ਦੇ ਰਿਹਾ, ਤੇ ਛਕਣ ਛਕਾਉਣ ਵਾਸਤੇ ਪ੍ਰਸ਼ਾਦਾ ਪਾਣੀ ਤੇ ਰਹਿਣ ਵਾਸਤੇ ਮਕਾਨ, ਪਹਿਨਣ ਵਾਸਤੇ ਲੀੜਾ ਕੱਪੜਾ ਸਭ ਦੇ ਰਿਹਾ ਨਾ। ਤੇ ਮਨੁੱਖ ਨਾ ਸ਼ੁਕਰਾ ਹੋਇਆ, ਹੋਰ ਦਾਤਾਂ ਮੰਗਦਾ, ਜੇ ਉਹ ਪੂਰੀ ਨਹੀਂ ਹੁੰਦੀ ਤਾਂ ਫਿਰ ਗੁੱਸੇ ਹੁੰਦਾ। ਜਿਵੇਂ ਆਪਾਂ ਗੁਰਬਾਣੀ 'ਚ ਪੰਕਤੀ ਪੜ੍ਹਦੇ ਹੁੰਦੇ ਹਾਂ, ਏਕ ਭੀ ਨਾ ਦੇ ਦਸ ਭੀ ਹਿਰਲੇ ਦਾ ਭਾਵ ਹੈ ਵੀ ਤੂੰ ਇੱਕ ਹੋਰ ਮੰਗਦਾ, ਜਿਹੜੀਆਂ ਤੈਨੂੰ ਪਹਿਲਾਂ ਦਸ ਦਿੱਤੀਆਂ ਹੋਈਆਂ ਉਹ ਵੀ ਤੇਥੋਂ ਵਾਪਸ ਲੈ ਲਵੇ ਤਾਂ ਫੇਰ ਤੂੰ ਕੀ ਕਰੇਂਗਾ? ਏਕ ਭੀ ਨਾ ਦੇ ਦਸ ਭੀ ਹਿਰਲੇ, ਤੋ ਮੂੜਾ ਕਹੋ ਕਹਾਂ ਕਰੇ, ਫੇਰ ਮੂਰਖਾ ਤੂੰ ਕੀ ਕਰੇਂਗਾ? ਕਹਿਣ ਦਾ ਭਾਵ ਹੈ ਵੀ ਪ੍ਰਭੂ ਪਰਮਾਤਮਾ ਦੀ ਬੰਦਗੀ ਦਾ ਦਾਨ ਮੰਗੀਏ, ਗੁਰਸਿੱਖੀ ਵਾਲਾ ਜੀਵਨ ਮੰਗੀਏ, ਨਾਮ ਦੀ ਦਾਤ ਮੰਗੀਏ, ਫੇਰ ਆਪਣਾ ਲੋਕ ਵੀ ਸਵਰ ਜਾਏਗਾ ਤੇ ਪਰਲੋਕ ਵੀ ਸਵਰ ਜਾਏਗਾ। ਆ ਵਰਤਨਾਮ ਵਰਤਮਾਨ ਸਮਾਂ ਵੀ ਸਵਰ ਜੂ ਤੇ ਆਉਣ ਵਾਲਾ ਵੀ ਭਵਿੱਖ ਚੰਗਾ ਹੋਏਗਾ। ਸੋ ਸਤਿਗੁਰੂ ਦੀ ਕਿਰਪਾ ਸਦਕਾ ਜਿਹੜਾ ਆਪਾਂ ਲੜੀਵਾਰ ਕਰਦੇ ਹਾਂ ਸ਼ਬਦ ਵਿਚਾਰ, ਉਹ ਪਾਵਨ ਪਵਿੱਤਰ ਅੰਗ ਚਾਰ ਸੌ ਬਹੱਤਰ ਤੇ ਸੁਭਾਏਮਾਨ ਹੈ। ਗੁਰੂ ਨਾਨਕ ਸਾਹਿਬ ਸੱਚੇ ਦੀ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ ਸ਼ਲੋਕ ਮਹੱਲਾ ਪਹਿਲਾ।
ਇੱਥੇ ਸਤਿਗੁਰੂ ਕਹਿਣਾ ਕਰਦੇ ਨੇ, ਜਿਹੜੀ ਸੂਤਕ ਪਾਤਕ ਦੀ ਗੱਲ ਬੜੀ ਫੈਲੀ ਹੋਈ ਹੈ। ਹੁਣ ਤਾਂ ਵੈਸੇ ਬਹੁਤ ਫਰਕ ਪੈ ਗਿਆ, ਪਰ ਹਜੇ ਵੀ ਲੋਕ ਹੈਗੇ ਨੇ ਜੋ ਸੂਤਕ ਪਾਤਕ ਨੂੰ ਮੰਨਦੇ ਆ। ਸੂਤਕ ਪਾਤਕ ਕੀ ਹੁੰਦਾ ਵੀ ਜਿਸ ਘਰ ਵਿੱਚ ਨਵ ਜੰਮੇ ਬੱਚੇ ਨੇ ਜਨਮ ਲਿਆ ਵਾ ਤੇ ਉੱਥੇ ਪੁਜਾਰੀ ਦੇ ਕਹਿਣ ਮੁਤਾਬਕ ਬਈ ਚਾਲੀ ਇਕਤਾਲੀ ਦਿਨ ਸੂਤਕ ਰਹਿੰਦਾ। ਕਹਿਣ ਦਾ ਮਤਲਬ ਵੀ ਉਹ ਘਰ ਭਿੱਟਿਆ ਗਿਆ। ਜਿਹੜੇ ਘਰ ਵਿੱਚ ਕੋਈ ਜੀਵ ਚੜ੍ਹਾਈ ਕਰ ਜੇ, ਉਹਨੂੰ ਵੀ ਕਹਿੰਦਾ ਵੀ ਇਹ ਭਿੱਟਿਆ ਗਿਆ ਜੀ, ਸੂਤਕ ਤੇ ਪਾਤਕ। ਉਹਨਾਂ ਬਾਰੇ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਗਿਆਨ ਦੀ ਦਾਤ ਬਖਸ਼ ਰਹੇ ਨੇ ਤੇ ਆਪਾਂ ਗੁਰੂ ਤੋਂ ਸਮਝਣਾ ਗੁਰਬਾਣੀ ਵਿੱਚੋਂ। ਗੁਰਬਾਣੀ ਪੜ੍ਹ ਕੇ ਉਹਦੇ ਅਰਥ ਕਰਕੇ ਗੁਰਮੁਖ ਪਿਆਰਿਆਂ ਨੇ ਹੀ ਸੁਣਾਉਣੇ ਨੇ। ਉਹ ਚਾਹੇ ਭੈਣ ਸੁਣਾਵੇ ਕੋਈ, ਚਾਹੇ ਭਾਈ ਸੁਣਾਵੇ, ਉਹ ਆਪਣਾ ਵੀਰ ਹੈ। ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਸੋ ਮਹਾਰਾਜ ਨੇ ਦੱਸਿਆ, ਸ਼ਲੋਕ ਮਹੱਲਾ ਪਹਿਲਾ, ਜੇਕਰ ਸੂਤਕ ਮੰਨੀਏ ਸਭ ਤੈ ਸੂਤਕ ਹੋਏ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਜੇ ਸੂਤਕ ਨੂੰ ਮੰਨ ਲਈਏ, ਭਾਵ ਜੇ ਮੰਨ ਲਈਏ ਕਿ ਸੂਤਕ ਦਾ ਭਰਮ ਰੱਖਣਾ ਚਾਹੀਦਾ ਹੈ, ਤਾਂ ਇਹ ਵੀ ਚੇਤਾ ਰੱਖੋ ਕਿ ਇਸ ਤਰ੍ਹਾਂ ਸੂਤਕ ਸਭ ਥਾਈਂ ਹੁੰਦਾ ਹੈ। ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਗੋਹੇ ਤੇ ਲੱਕੜੀ ਦੇ ਅੰਦਰ ਵੀ ਕੀੜੇ ਹੁੰਦੇ ਹਨ, ਭਾਵ ਜੰਮਦੇ ਰਹਿੰਦੇ ਹਨ। ਉਦਾਹਰਨਾਂ ਦਿੱਤੀ ਆ, ਜੀਵ ਤਾਂ ਕਰੋੜਾਂ ਦੀ ਗਿਣਤੀ ਵਿੱਚ ਪੈਦਾ ਹੁੰਦੇ ਨੇ ਸਕਿੰਟਾਂ ਦੇ ਵਿੱਚ, ਤੇ ਸਕਿੰਟਾਂ 'ਚ ਹੀ ਕਰੋੜਾਂ ਜੀਵ ਮਰਦੇ ਨੇ। ਮਹਾਰਾਜ ਕਹਿੰਦੇ ਫਿਰ ਗੋਹੇ ਦੇ ਅੰਦਰ ਵੀ ਜੀਵ ਤਾਂ ਹੁੰਦੇ ਨੇ, ਲੱਕੜ ਦੇ ਵਿੱਚ ਵੀ ਜੀਵ ਹੁੰਦੇ ਨੇ, ਉਹ ਮਰਦੇ ਜੰਮਦੇ ਰਹਿੰਦੇ ਆ, ਫਿਰ ਤਾਂ ਸੂਤਕ ਹਰ ਥਾਂ ਹੋ ਗਿਆ ਭਾਈ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਏ। ਜਿੰਨੇ ਵੀ ਦਾਣੇ ਨੇ ਅੰਨ ਦੇ ਆਪਾਂ ਖਾਂਦੇ ਨੇ, ਕਣਕ, ਮੱਕੀ, ਝੋਨਾ, ਚਾਵਲ, ਜੋ ਵੀ ਆ, ਸਬਜ਼ੀਆਂ ਹੋਈਆਂ, ਫਰੂਟ ਹੋ ਗਏ, ਡਰਾਈ ਫਰੂਟ ਹੋ ਗਏ, ਪਾਣੀ ਦਾ ਗਲਾਸ ਪੀਂਦੇ, ਉਹਦੇ ਵਿੱਚ ਵੀ ਜੀਵ ਹੈਗੇ ਨੇ। ਮਹਾਰਾਜ ਕਹਿੰਦੇ ਅੰਨ ਦੇ ਜਿਤਨੇ ਵੀ ਦਾਣੇ ਹਨ, ਇਹਨਾਂ ਵਿੱਚੋਂ ਕੋਈ ਦਾਣਾ ਵੀ ਜੀਵ ਤੋਂ ਬਿਨਾਂ ਨਹੀਂ ਹੈ।
ਪ੍ਰਭ
ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਮਹਾਰਾਜ ਕਹਿੰਦੇ ਪਾਣੀ ਆਪ ਵੀ ਜੀਵ ਹੈ, ਕਿਉਂਕਿ ਇਸ ਨਾਲ ਹਰੇਕ ਜੀਵ ਹਰਾ ਭਾਵ ਜਿੰਦ ਵਾਲਾ ਹੁੰਦਾ ਹੈ। ਪਾਣੀ ਦੇ ਨਾਲ ਹੀ ਜੀਵਨ ਆ ਨਾ, ਜਿਉਂਦਾ ਹੀ ਪਾਣੀ ਨਾਲ ਆ ਜੀਵ। ਜਿੰਨਾ ਵੀ ਕੁਦਰਤ ਦਾ ਸਿਸਟਮ ਆ, ਜੀਵ ਜੰਤੂ, ਪੇੜ ਪੌਦੇ, ਕੱਖ ਕੰਡਾ, ਪਸ਼ੂ ਪੰਛੀ, ਸਭ ਪਾਣੀ ਦੇ ਆਸਰੇ ਜੀਂਦੇ ਨੇ।
ਮਹਾਰਾਜ ਕਹਿੰਦੇ ਪਹਿਲਾਂ ਤਾਂ ਪਾਣੀ ਵਿੱਚ ਹੀ ਜੀਵ ਬਹੁਤ ਨੇ। ਸੂਤਕ ਕਿਉ ਕਰ ਮੰਨੀਏ, ਸੂਤਕ ਕਿਉ ਕਰ ਰਖੀਏ, ਸੂਤਕ ਪਵੇ ਰਸੋਏ। ਮਹਾਰਾਜ ਕਹਿੰਦੇ ਸੂਤਕ ਕਿਵੇਂ ਰੱਖਿਆ ਜਾ ਸਕਦਾ ਹੈ? ਭਾਵ ਸੂਤਕ ਤਾਂ ਸੂਤਕ ਦਾ ਭਰਮ ਪੂਰੇ ਤੌਰ 'ਤੇ ਮੰਨਣਾ ਬੜਾ ਹੀ ਕਠਿਨ ਹੈ, ਕਿਉਂਕਿ ਇਸ ਤਰ੍ਹਾਂ ਤਾਂ ਹਰ ਵੇਲੇ ਹੀ ਰਸੋਈ ਵਿੱਚ ਸੂਤਕ ਪਿਆ ਰਹਿੰਦਾ ਹੈ। ਨਾਨਕ ਸੂਤਕ ਏਵ ਨ ਉਤਰੈ, ਗਿਆਨ ਉਤਾਰੇ ਧੋਏ। ਮਹਾਰਾਜ ਕਹਿੰਦੇ ਹੇ ਨਾਨਕ, ਇਸ ਤਰ੍ਹਾਂ ਭਾਵ ਭਰਮਾਂ ਵਿੱਚ ਪਿਆ ਸੂਤਕ ਮਨ ਤੋਂ ਨਹੀਂ ਉਤਰਦਾ, ਇਸ ਨੂੰ ਪ੍ਰਭੂ ਦਾ ਗਿਆਨ ਹੀ ਧੋ ਕੇ ਲਾਹ ਸਕਦਾ ਹੈ। ਜਦੋਂ ਆਪਾਂ ਗੁਰਬਾਣੀ ਸੁਣਦੇ ਹਾਂ ਨਾ, ਤੇ ਗੁਰਬਾਣੀ ਨੇ ਆਪਾਂ ਨੂੰ ਦੱਸਤਾ ਵੀ ਨਹੀਂ ਭਾਈ, ਸਾਰੇ ਥਾਵਾਂ 'ਤੇ ਹੁੰਦੇ ਆ ਜੀਵ ਜੰਤੂ, ਪੈਦਾ ਵੀ ਹੁੰਦੇ ਨੇ, ਮਰੀ ਵੀ ਜਾਂਦੇ ਨੇ, ਹਰ ਥਾਂ 'ਤੇ ਸੂਤਕ ਹੈ। ਅਤੇ ਜੇ ਤੂੰ ਸੂਤਕ ਨੂੰ ਹੀ ਮੰਨਣਾ, ਫਿਰ ਤਾਂ ਤੂੰ ਜੀਵ ਨਹੀਂ ਸਕਦਾ, ਇੱਕ ਮਿੰਟ ਵੀ ਜੀਣਾ ਤੈਨੂੰ ਔਖਾ ਹੋ ਜੂ। ਮਹੱਲਾ ਪਹਿਲਾ। ਹੁਣ ਦੱਸਦੇ ਨੇ ਮਹਾਰਾਜ, ਕਹਿੰਦੇ ਵੀ ਸੂਤਕ ਕੀ ਕੀ ਲੱਗਿਆ ਹੋਇਆ ਤੈਨੂੰ, ਉਹ ਸੂਤਕ ਨੂੰ ਲਾਹੁਣ ਦੀ ਕੋਸ਼ਿਸ਼ ਕਰ। ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ। ਮਹਾਰਾਜ ਕਹਿੰਦੇ ਉਹ ਤਾਂ ਤੂੰ ਮੰਨੀ ਜਾਂਦਾ ਵੀ ਕਿਸੇ ਘਰ ਜਨਮ ਹੋ ਗਿਆ ਬੱਚੇ ਦਾ, ਉਹ ਸੂਤਕ ਹੋ ਗਿਆ, ਕਿਸੇ ਘਰ ਮਰਗ ਹੋ ਗਈ, ਪਾਤਕ ਹੋ ਗਿਆ। ਪਰ ਗੁਰੂ ਸਾਹਿਬ ਨੇ ਦੱਸਤਾ ਵੀ ਹਰ ਥਾਂ ਹੀ ਹੁੰਦਾ ਹੈ ਤਾਂ ਜੀਵ ਪੈਦਾ ਵੀ ਹੋ ਰਹੇ ਨੇ ਅਤੇ ਮਰ ਵੀ ਰਹੇ ਨੇ। ਉਹ ਆਪਾਂ ਪੰਕਤੀਆਂ ਪੜ੍ਹ ਲਈਆਂ। ਹੁਣ ਸਤਿਗੁਰੂ ਦੱਸਦੇ ਨੇ ਵੀ ਤੈਨੂੰ ਸੂਤਕ ਕਿਹੜਾ ਲੱਗਿਆ ਹੋਇਆ, ਉਹਨੂੰ ਸਮਝ। ਮਨ ਕਾ ਸੂਤਕ ਲੋਭ ਹੈ, ਜੀਭਾ ਸੂਤਕ ਕੂੜ। ਜਿਹੜਾ ਮਨ ਨੂੰ ਤੇਰੇ ਨੂੰ ਸੂਤਕ ਲੱਗਿਆ ਹੋਇਆ ਨਾ ਲੋਭ ਲਾਲਚ ਦਾ, ਇੱਕ ਤਾਂ ਇਹ ਸੂਤਕ ਲੱਗਿਆ ਤੈਨੂੰ ਲੋਭ ਦਾ, ਲਾਲਚ ਦਾ, ਅਤੇ ਦੂਜਾ ਤੇਰੀ ਜੀਭ ਨੂੰ ਸੂਤਕ ਲੱਗਿਆ ਹੋਇਆ ਜਿਹੜਾ ਤੂੰ ਝੂਠ ਬੋਲਦਾ। ਮਨ ਦਾ ਸੂਤਕ ਲੋਭ ਹੈ, ਜੀਭਾ ਭਾਵ ਜਿਨ੍ਹਾਂ ਮਨੁੱਖਾਂ ਦੇ ਮਨ ਨੂੰ ਲੋਭ ਰੂਪੀ ਸੂਤਕ ਚਿੰਬੜਿਆ ਹੋਇਆ ਹੈ, ਅਤੇ ਜੀਭ ਦਾ ਸੂਤਕ ਝੂਠ ਬੋਲਣਾ ਹੈ, ਭਾਵ ਜਿਨ੍ਹਾਂ ਮਨੁੱਖ ਦੀ ਜੀਭ ਨੂੰ ਝੂਠ ਰੂਪ ਸੂਤਕ ਹੈ। ਸਾਰੇ ਨਹੀਂ ਲਿਖੇ ਗਿਣੇ ਮਹਾਰਾਜ ਨੇ, ਬਿਰਲੇ ਵੀ ਜਿਨ੍ਹਾਂ ਦੇ ਜੀਭ ਨੂੰ ਝੂਠ ਲੱਗਿਆ ਹੋਇਆ, ਝੂਠ ਦਾ ਲੋਭ ਲੱਗਿਆ ਹੋਇਆ ਸੂਤਕ, ਉਹ ਅੱਖੀ ਸੂਤਕ ਵੇਖਣਾ ਪਰ ਤਿਰ ਪਰ ਧਨ ਰੂਪ, ਅੱਖਾਂ ਦੇ ਨਾਲ ਪਰਾਇਆ ਰੂਪ ਦੇਖੀ ਜਾਂਦਾ।
ਕਾਰ ਕਾਰ।
ਅੱਖੀ ਸੂਤਕ ਵੇਖਣਾ ਪਰ ਤਿਰ ਪਰ ਧਨ ਰੂਪ, ਕੰਨੀ ਸੂਤਕ ਕੰਨ ਪੈ ਲਾਏ ਅਤਵਾਰੀ ਖਾਏ। ਜਿਨ੍ਹਾਂ ਮਨੁੱਖਾਂ ਦੇ ਕੰਨ ਵਿੱਚ ਵੀ ਸੂਤਕ ਹੈ ਕਿ ਕੰਨ ਨਾਲ ਬੇਫਿਕਰ ਹੋ ਕੇ ਚੁਗਲੀਆਂ ਸੁਣਦੇ ਹਨ। ਮਹੱਲਾ ਪਹਿਲਾ।
ਕਰਮ
ਸਭੋ ਸੂਤਕ ਭਰਮ ਹੈ ਦੂਜੇ ਲੱਗੇ ਜਾਏ। ਮਹਾਰਾਜ ਕਹਿੰਦੇ ਸੂਤਕ ਨਿਰਾ ਭਰਮ ਹੀ ਹੈ। ਇਹ ਸੂਤਕ ਰੂਪ ਭਰਮ ਮਾਇਆ ਵਿੱਚ ਫਸਿਆ ਮਨੁੱਖ ਨੂੰ ਆ ਲੱਗਦਾ ਹੈ। ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ। ਮਹਾਰਾਜ ਕਹਿੰਦੇ ਜਿਹੜਾ ਜਨਮ ਮਰਨਾ ਇਹ ਤਾਂ ਪ੍ਰਭੂ ਪਰਮਾਤਮਾ ਦਾ ਹੁਕਮ ਹੈ, ਇਹ ਉਹਦੇ ਭਾਣੇ ਵਿੱਚ ਜੀਵ ਜੰਮਦੇ ਮਰਦੇ ਰਹਿੰਦੇ ਨੇ। ਖਾਣਾ ਪੀਣਾ ਪਵਿੱਤਰ ਹੈ ਦੇਤੋ ਨਾ ਰਿਜ਼ਕ ਸੰਭਾਏ। ਅੱਗੇ ਪਦਾਰਥਾਂ ਦੀ ਗੱਲ ਕਰਦੇ ਨੇ ਮਹਾਰਾਜ ਕਹਿੰਦੇ ਪਦਾਰਥਾਂ ਦਾ ਖਾਣਾ ਪੀਣਾ ਵੀ ਪਵਿੱਤਰ ਹੈ, ਭਾਵ ਮਾੜਾ ਨਹੀਂ, ਕਿਉਂਕਿ ਪ੍ਰਭੂ ਨੇ ਆਪ ਇਕੱਠਾ ਕਰਕੇ ਰਿਜ਼ਕ ਜੀਵਾਂ ਨੂੰ ਦਿੱਤਾ ਹੈ। ਨਾਨਕ ਜਿਨੀ ਗੁਰਮੁਖ ਬੁੱਝਿਆ ਤਿੰਨਾ ਸੂਤਕ ਨਾਹੀ। ਹੇ ਨਾਨਕ, ਜਿਨ੍ਹਾਂ ਗੁਰਮੁਖਾਂ ਨੇ ਇਹ ਗੱਲ ਸਮਝ ਲਈ ਹੈ ਕਿ ਉਹਨਾਂ ਨੂੰ ਸੂਤਕ ਨਹੀਂ ਲੱਗਦਾ। ਭਾਵ ਹੁਣ ਵੀ ਜਿਹੜਾ ਖਾਣਾ ਪੀਣਾ ਖਾਣਾ ਪੀਣਾ ਪਵਿੱਤਰ ਹੈ, ਦੇਤੋ ਨਾ ਰਿਜ਼ਕ ਸੰਭਾਏ ਕਿਹਾ ਨਾ ਮਹਾਰਾਜ ਨੇ, ਇਹ ਕਹਿੰਦਾ ਪੁਜਾਰੀ ਕਹਿੰਦਾ ਇਹ ਗੱਲ ਦਾ ਵੀ ਜਿਹੜੇ ਘਰ ਵਿੱਚ ਬੱਚਾ ਜਨਮਿਆ ਉਸ ਘਰ ਵਿੱਚ ਸੂਤਕ ਹੋ ਗਿਆ, ਉਸ ਘਰ ਦਾ ਨਹੀਂ ਖਾਂਦਾ ਇਹ। ਜਿੱਥੇ ਪਾਤਕ ਹੋ ਗਿਆ ਕਹਿੰਦੇ ਉਸ ਘਰ ਦਾ ਵੀ ਉੱਥੇ ਅੱਗ ਨਹੀਂ ਬਲਦੀ, ਪਾਤਕ ਹੋ ਗਿਆ। ਮਹਾਰਾਜ ਕਹਿੰਦੇ ਨਹੀਂ ਭਾਈ, ਖਾਣਾ ਪੀਣਾ ਪਵਿੱਤਰ ਹੀ ਹੈ, ਕੁਛ ਨਹੀਂ ਭਿੱਟਿਆ ਜਾਂਦਾ। ਜਿੱਥੇ ਬੱਚੇ ਨੇ ਜਨਮ ਲਿਆ ਅਤੇ ਜਾਂ ਕਿਸੇ ਘਰ ਵਿੱਚ ਮੌਤ ਹੋ ਗਈ, ਕੁਛ ਵੀ ਭਿੱਟਿਆ ਨਹੀਂ ਜਾਂਦਾ, ਉਹ ਪਵਿੱਤਰ ਹੀ ਹੈ। ਐਵੇਂ ਨਾ ਵਹਿਮ ਵਿੱਚ ਫਸਾ ਫਸਿਆ, ਤੂੰ ਤਾਂ ਆਪ ਫਸਿਆ ਅਤੇ ਲੋਕਾਂ ਨੂੰ ਵੀ ਫਸਾਈ ਜਾ ਰਿਹਾ, ਜਿਹੜਾ ਇਹ ਵਹਿਮ ਕਰਦਾ ਸੂਤਕ ਪਾਤਕ ਦਾ। ਨਾਨਕ ਜਿਨੀ ਗੁਰਮੁਖ ਬੁੱਝਿਆ ਤਿੰਨਾ ਸੂਤਕ ਨਾਹੀ। ਜਿਨ੍ਹਾਂ ਨੇ ਇਹ ਗੱਲ ਬੁੱਝ ਲਈ ਮਹਾਰਾਜ ਕਹਿੰਦੇ ਉਹਨਾਂ ਨੂੰ ਕੋਈ ਸੂਤਕ ਪਾਤਕ ਨਹੀਂ ਲੱਗਦਾ।
ਸਦਾ
ਪੌੜੀ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਤਿਗੁਰ ਵੱਡਾ ਕਰ ਸਲਾਹੀਏ ਜਿਸ ਵਿੱਚ ਵੱਡੀਆਂ ਵਡਿਆਈਆਂ। ਸਤਿਗੁਰ ਵੱਡਾ ਕਰ ਸਲਾਹੀਏ ਜਿਸ ਵਿੱਚ ਵੱਡੀਆਂ ਵਡਿਆਈਆਂ। ਸਤਿਗੁਰੂ ਦੇ ਗੁਣ ਗਾਉਣੇ ਚਾਹੀਦੇ ਹਨ ਅਤੇ ਆਖਣਾ ਚਾਹੀਦਾ ਹੈ ਕਿ ਗੁਰੂ ਬਹੁਤ ਵੱਡਾ ਹੈ, ਕਿਉਂਕਿ ਗੁਰੂ ਵਿੱਚ ਵੱਡੇ ਗੁਣ ਹਨ। ਗੁਣਵਾਨ ਨੂੰ ਹੀ ਵੱਡਾ ਕਿਹਾ ਜਾਂਦਾ, ਵਿਦਵਾਨ।
ਕਈ ਹੰਕਾਰ ਕਰਕੇ ਵੱਡਾ ਅਖਵਾਉਂਦੇ ਨੇ ਆਪਣੇ ਆਪ ਨੂੰ, ਹੁੰਦੇ ਹੰਕਾਰੀ ਆ, ਉਹ ਤੋਂ ਲੋਕ ਡਰਦੇ ਹੀ ਉਹਨੂੰ ਵੱਡਾ ਵੱਡਾ ਕਹੀ ਜਾਂਦੇ ਨੇ। ਨਹੀਂ ਭਾਈ, ਮਹਾਰਾਜ ਕਹਿੰਦੇ ਸਤਿਗੁਰ ਵੱਡਾ ਆਖੀਏ, ਸਤਿਗੁਰ ਵੱਡਾ ਕਰ ਸਾਲਾਹੀਏ, ਜਿਸ ਵਿੱਚ ਵੱਡੀਆਂ ਵਡਿਆਈਆਂ। ਇਸ ਸਤਿਗੁਰੂ ਦੇ ਵਿੱਚ ਵੱਡੀਆਂ ਵਡਿਆਈਆਂ ਨੇ ਗੁਰੂ ਦੀਆਂ, ਇਹਦੇ ਵਿੱਚ ਬਹੁਤ ਸਾਰੇ ਗੁਣ ਨੇ ਅਤੇ ਇਹਨੂੰ ਵੱਡਾ ਕਹਿ ਕੇ ਹੀ ਅਸੀਂ ਇਸ ਦੇ ਚਰਨਾਂ ਨਾਲ ਜੁੜਨਾ ਹੈ। ਸਹਿ ਮੇਲੇ ਤਾਂ ਨਦਰੀ ਆਈਆਂ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ ਪ੍ਰਭੂ ਪਤੀ ਨੇ ਗੁਰੂ ਨਾਲ ਮਿਲਾਇਆ ਹੈ, ਉਹਨਾਂ ਨੂੰ ਉਹ ਗੁਣ ਅੱਖੀਂ ਦਿਸਦੇ ਹਨ। ਜਿਹੜੇ ਨਾਮ ਬਾਣੀ ਨਾਲ ਜੁੜ ਕੇ ਉਹਨਾਂ ਨੂੰ ਫਿਰ ਗੁਣ ਦਿਸਣ ਲੱਗ ਜਾਂਦੇ ਨੇ ਭਾਈ। ਗੁਰਮੁਖ ਪਿਆਰਿਆਂ ਨੂੰ ਚੰਗੇ ਮਾੜੇ ਦੀ ਪਰਖ ਹੁੰਦੀ ਆ ਫਿਰ ਉਸਨੂੰ। ਜਾ ਤਿਸ ਭਾਣਾ ਤਾਂ ਮੰਨਿਆ, ਵਾਹਿਗੁਰੂ, ਜਾ ਤਿਸ ਭਾਣਾ ਤਾਂ ਮਨ ਵਸਾਇਆ। ਅਤੇ ਜੇ ਪ੍ਰਭੂ ਨੂੰ ਭਾਵੇ ਤਾਂ ਉਹਨਾਂ ਦੇ ਮਨ ਵਿੱਚ ਵੀ ਗੁਣ ਵਸ ਪੈਂਦੇ ਹਨ। ਭਾਵੇ ਦਾ ਮਤਲਬ ਵੀ ਜਦੋਂ ਅਸੀਂ ਗੁਰੂ ਨੂੰ ਚੰਗੇ ਲੱਗਾਂਗੇ, ਜਦੋਂ ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਹੋਏਗਾ ਤੇ ਅਸੀਂ ਆਪੇ ਗੁਰੂ ਨੂੰ ਚੰਗੇ ਲੱਗ ਪਾਂਗੇ। ਜੇ ਬਾਹਰੀ ਉਦਾਹਰਨਾਂ ਲਈਏ ਤਾਂ ਕੋਈ ਵੀ ਘਰ ਦਾ ਜੀਵ ਘਰ ਦੇ ਸਿਸਟਮ ਮੁਤਾਬਕ ਚੱਲਦਾ, ਪਰਿਵਾਰ ਦੇ ਪਰਿਵਾਰ ਦੀ ਸਹਿਮਤੀ ਨਾਲ ਚੱਲਦਾ, ਉਹਦਾ ਫਿਰ ਪਿਆਰ ਆਉਣ ਲੱਗ ਪੈਂਦਾ। ਜਿਹੜਾ ਪਰਿਵਾਰ ਤੋਂ ਉਲਟ ਚੱਲਦਾ, ਉਹਨੂੰ ਫਿਰ ਆਪਾਂ ਕਹਿ ਦਿੰਦੇ ਹਾਂ ਵੀ ਜਾ ਤੁਰਿਆ ਫਿਰ ਜਿੱਧਰ ਮਰਜ਼ੀ ਆ, ਉਹਦਾ ਪਿਆਰ ਵੀ ਘੱਟ ਜਾਂਦਾ, ਆਪਾਂ ਖਹਿੜਾ ਵੀ ਛੱਡ ਦਿੰਦੇ ਹਾਂ ਉਹਦਾ। ਮਹਾਰਾਜ ਨੇ ਦੱਸਿਆ, ਜਾ ਤਿਸ ਭਾਣਾ ਤਾਂ ਮਨ ਵਸਾਈਐ, ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਪ੍ਰਭੂ ਨੇ ਆਪਣੇ ਹੁਕਮ ਅਨੁਸਾਰ ਉਹਨਾਂ ਮਨੁੱਖਾਂ ਦੇ ਮੱਥੇ 'ਤੇ ਹੱਥ ਰੱਖ ਕੇ ਉਹਨਾਂ ਦੇ ਮਨ ਵਿੱਚੋਂ ਬੁਰਿਆਈਆਂ ਮਾਰ ਕੇ ਕੱਢ ਦਿੰਦਾ ਹੈ। ਫਿਰ ਗੁਣ ਪੈਦਾ ਹੁੰਦੇ ਨੇ ਉਹ ਗੁਰਮੁਖ ਪਿਆਰੇ ਦੇ। ਕਦੋਂ? ਜਦੋਂ ਗੁਰਬਾਣੀ ਨਾਲ ਜੁੜਦਾ, ਗੁਰੂ ਦੇ ਸਿਧਾਂਤ 'ਤੇ ਚੱਲਦਾ, ਫਿਰ ਉਹ ਸਮਝ ਲਓ ਵੀ ਤੁਸੀਂ ਗੁਰੂ ਨੇ ਕਿਰਪਾ ਕਰਕੇ ਤੁਹਾਡੇ 'ਤੇ ਤੁਹਾਡੀਆਂ ਬੁਰਿਆਈਆਂ ਖਤਮ ਕਰਤੀਆਂ ਅਤੇ ਹੁਣ ਗੁਣ ਹੀ ਗੁਣ ਤੁਹਾਡੇ ਅੰਦਰ ਜਮ੍ਹਾਂ ਹੋਣ ਲੱਗ ਪਏ। ਸਹਿ ਤੁਠੇ ਨੌ ਨਿਧ ਪਾਈਆ, ਸਹਿ ਤੁਠੇ ਨੌ ਨਿਧ ਪਾਈਆ। ਜੇ ਪਤੀ ਪ੍ਰਭੂ ਪ੍ਰਸੰਨ ਹੋ ਪਏ ਤਾਂ ਮਾਨੋ ਸਾਰੇ ਪਦਾਰਥ ਮਿਲ ਪੈਂਦੇ ਹਨ। ਸ਼ਲੋਕ ਮਹੱਲਾ ਪਹਿਲਾ। ਹੁਣ ਮਹਾਰਾਜ ਦੱਸਦੇ ਨੇ, ਪਹਿਲਾ ਸੁੱਚਾ ਆਪ ਹੋਏ ਸੁੱਚੇ ਬੈਠਾ ਆਏ। ਸਭ ਤੋਂ ਪਹਿਲਾਂ ਬ੍ਰਾਹਮਣ ਨਹਾ ਨਹਾ ਧੋ ਕੇ ਤੇ ਸੁੱਚਾ ਹੋ ਕੇ ਸੁੱਚੇ ਚੌਂਕੇ ਉੱਤੇ ਆ ਬੈਠਦਾ ਹੈ। ਨਹਾ ਧੋ ਕੇ, ਧੋਤੇ ਹੋਏ ਵਸਤਰ ਪਾ ਕੇ, ਫਿਰ ਉਹ ਜਿਹੜਾ ਉਹਨੇ ਪੋਚਾ ਪੂਚਾ ਲਾ ਕੇ ਚੌਂਕਾ ਬਣਾਇਆ ਹੁੰਦਾ, ਉਹਦੇ 'ਤੇ ਆ ਬੈਠਦਾ ਹੈ। ਆਪਾਂ ਵੀ ਅੱਜ ਤੋਂ ਪੱਚੀ ਤੀਹ ਕੁ ਸਾਲ ਪਹਿਲਾਂ ਦੇਖਦੇ ਰਹੇ ਹਾਂ, ਕੱਚੇ ਹੁੰਦੇ ਸੀ ਚੁੱਲ੍ਹੇ ਚੌਂਕੇ 'ਤੇ ਉਹਨਾਂ 'ਤੇ ਪੋਚਾ ਲਾਇਆ ਜਾਂਦਾ ਸੀ। ਆ ਮਾਤਾਵਾਂ ਤਾਂ ਕਈ ਗਊਆਂ ਘਰੇ ਹੁੰਦੀਆਂ ਸੀ, ਗਊਆਂ ਦਾ ਗੋਹੇ ਦਾ ਪੋਚਾ ਲਾਉਂਦੀਆਂ ਹੁੰਦੀਆਂ ਸੀ ਸਫਾਈ ਵਾਸਤੇ। ਹੁਣ ਤਾਂ ਉਹ ਰਿਵਾਜ ਚੱਕਿਆ ਗਿਆ, ਕਈ ਏਰੀਆਂ ਦੇ ਵਿੱਚ ਹੈਗਾ ਵੀ ਆ ਹਜੇ ਕੱਚੇ ਕੋਠੇ ਨੇ ਜਿੱਥੇ ਕੱਚੇ ਘਰ ਨੇ। ਮਹਾਰਾਜ ਸਮਝਾਉਣਾ ਕਰਦੇ ਨੇ, ਪਹਿਲਾਂ ਸੁੱਚਾ ਆਪ ਹੋਏ ਸੁੱਚੇ ਬੈਠਾ ਆਏ, ਸੁੱਚੇ ਅੱਗੇ ਰੱਖਿਓ ਕੋਈ ਨਾ ਭਿੱਟਿਓ ਜਾਏ। ਮਹਾਰਾਜ ਕਹਿੰਦੇ ਪਹਿਲਾਂ ਨਾ ਸਭ ਤੋਂ ਪਹਿਲਾਂ ਬ੍ਰਾਹਮਣ ਨਹਾ ਧੋ ਕੇ ਸੁੱਚਾ ਹੋ ਕੇ ਸੁੱਚੇ ਚੌਕੇ ਉੱਤੇ ਆ ਬੈਠਦਾ ਹੈ, ਆਪਦੇ ਵੱਲੋਂ ਵੀ ਮੈਂ ਸੁੱਚਾ ਹੋ ਗਿਆ ਨਹਾ ਧੋ ਕੇ, ਅਤੇ ਉਸ ਦੇ ਅੱਗੇ ਜਜਮਾਨ ਉਹ ਭੋਜਨ ਲਿਆ ਰੱਖਦਾ ਹੈ ਜਿਸ ਨੂੰ ਅੱਗੇ ਕਿਸੇ ਹੋਰ ਨੇ ਭਿੱਟਿਆ ਨਹੀਂ ਸੀ। ਭਿੱਟਿਆ ਦਾ ਮਤਲਬ ਵੀ ਕਿਸੇ ਹੋਰ ਹੋਰ ਨੇ ਨਹੀਂ ਨੇੜੇ ਹੋਇਆ ਉਹਦੇ, ਐਂ ਕਹਿ ਲਓ। ਜਾਂ ਪਰਛਾਵੇਂ ਦੀ ਗੱਲ ਆ, ਪਰ ਅੱਗੇ ਆਉਂਦੀ ਆ ਪੰਕਤੀ ਵੀ ਪਰਛਾਵਾਂ ਵੀ ਨਹੀਂ ਪੈਣ ਦੇਣਾ। ਮਹਾਰਾਜ ਕਹਿੰਦੇ ਉਸ ਦੇ ਅੱਗੇ ਜਜਮਾਨ ਉਹ ਭੋਜਨ ਲਿਆ ਰੱਖਦਾ ਹੈ ਜਿਸ ਨੂੰ ਅੱਗੇ ਕਿਸੇ ਹੋਰ ਨੇ ਭਿੱਟਿਆ ਨਹੀਂ ਸੀ। ਸੁੱਚਾ ਹੋਏ ਕੇ ਜੇਵਿਆ ਲੱਗਾ ਪੜ੍ਹਨ ਸ਼ਲੋਕ। ਆਪਣੇ ਆਪ ਨੂੰ ਸੁੱਚਾ ਸਮਝ ਕੇ ਨਾ ਬ੍ਰਾਹਮਣ ਸੁੱਚਾ ਹੋ ਕੇ ਉਸ ਸੁੱਚੇ ਭੋਜਨ ਨੂੰ ਖਾਂਦਾ ਹੈ ਅਤੇ ਆਖ ਕੇ ਸ਼ਲੋਕ ਪੜ੍ਹਨ ਲੱਗ ਪੈਂਦਾ ਹੈ। ਬ੍ਰਾਹਮਣ ਸੁੱਚਾ ਹੋ ਕੇ ਉਸ ਸੁੱਚੇ ਭੋਜਨ ਨੂੰ ਖਾਂਦਾ ਹੈ ਅਤੇ ਸ਼ਲੋਕ ਪੜ੍ਹਦਾ ਹੈ। ਚਲੋ ਪਰਮਾਤਮਾ ਦਾ ਨਾਮ ਲੈਣਾ, ਭੋਜਨ ਪ੍ਰਸ਼ਾਦਾ ਛਕਣ ਲੱਗਿਆਂ, ਉੱਠਦਿਆਂ ਬਹਿੰਦਿਆਂ ਖਾਂਦਿਆਂ ਸਬੰਦਿਆਂ ਮਹਾਰਾਜ ਨੇ ਦੱਸਿਆ ਵੀ ਉਸ ਪਰਮਾਤਮਾ ਨੂੰ ਯਾਦ ਰੱਖਣਾ, ਇਹ ਗੱਲ ਸਹੀ ਹੈ। ਪਰ ਜੇ ਕਹਿੰਦਾ ਵੀ ਮੈਂ ਸੁੱਚਾ ਹੋ ਗਿਆ ਅਤੇ ਹੋਰ ਕੋਈ ਹੁਣ ਇਹਦੇ ਨੇੜੇ ਨਾ ਆਵੇ, ਮੇਰੇ ਕਿਸੇ ਦਾ ਪਰਛਾਵਾਂ ਹੀ ਨਾ ਪਵੇ, ਉਹਦੇ ਬਾਰੇ ਗੱਲ ਕਰਦੇ ਨੇ ਮਹਾਰਾਜ। ਕਹਿੰਦੇ ਬ੍ਰਾਹਮਣ ਸੁੱਚਾ ਹੋ ਕੇ ਉਸ ਸੁੱਚੇ ਭੋਜਨ ਨੂੰ ਖਾਂਦਾ ਹੈ ਅਤੇ ਖਾ ਕੇ ਸ਼ਲੋਕ ਪੜ੍ਹਨ ਲੱਗ ਪੈਂਦਾ ਹੈ। ਕੋਹਤੀ ਕੋਹਥੀ ਜਾਏ ਛੱਟਿਆ ਕਿਸ ਇਹ ਲੱਗਾ ਦੋਖ। ਪਰ ਇਸ ਪਵਿੱਤਰ ਭੋਜਨ ਨੂੰ ਗੰਦੇ ਥਾਂ ਭਾਵ ਢਿੱਡ ਵਿੱਚ ਪਾ ਪਾ ਲੈਂਦਾ ਹੈ। ਉਸ ਪਵਿੱਤਰ ਭੋਜਨ ਨੂੰ ਗੰਦੇ ਥਾਂ ਸੁੱਟਣ ਦਾ ਦੋਸ਼ ਕਿਸ 'ਤੇ ਲੱਗੇਗਾ ਫਿਰ? ਮਹਾਰਾਜ ਕਹਿੰਦੇ ਆਪ ਤਾਂ ਤੂੰ ਸੁੱਚਾ ਹੋ ਗਿਆ, ਚੌਂਕਾ ਵੀ ਸੁੱਚਾ ਹੋ ਗਿਆ, ਫਿਰ ਤੇਰੇ ਅੱਗੇ ਭੋਜਨ ਪ੍ਰਸ਼ਾਦਾ ਵੀ ਸੁੱਚਾ ਕਰਕੇ ਰੱਖਤਾ, ਤੂੰ ਛਕ ਲਿਆ।
ਤੇ ਜਿਹੜਾ ਹੁਣ ਤੂੰ ਆਪਦੇ ਢਿੱਡ ਵਿੱਚ ਗੰਦੇ ਥਾਂ ਤੇ ਪਾਤਾ ਉਹਨੂੰ, ਢਿੱਡ ਵਿੱਚ ਜਦੋਂ ਪੈ ਗਿਆ ਫਿਰ ਗੰਦੇ ਥਾਂ ਤੇ ਜਾ ਪਿਆ ਭੋਜਨ। ਮਹਾਰਾਜ ਕਹਿੰਦੇ ਇਹ ਕਿਹਨੂੰ ਦੋਸ਼ ਲੱਗੂ ਫਿਰ ਪੰਡਤਾ, ਬ੍ਰਾਹਮਣਾ, ਪੁਜਾਰੀਆ? ਇਹ ਬਰਾਦਰੀ ਦਾ ਵਿਰੋਧ ਨਹੀਂ ਜੀ, ਜਿਹੜਾ ਇਹ ਪਖੰਡ ਕਰਦਾ ਉਹਦੀ ਗੱਲ ਕਰਦੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਬਰਾਦਰੀ ਦਾ ਵਿਰੋਧ ਨਹੀਂ, ਜਿਹੜਾ ਆਪਣੇ ਆਪ ਨੂੰ ਸੁੱਚਾ ਸਮਝਦਾ ਤੇ ਖਾਣਾ ਦਾਣਾ ਵੀ ਮੈਂ ਕਹਿੰਦਾ ਸੁੱਚਾ ਹੀ ਰੱਖਦਾ, ਕਿਸੇ ਦਾ ਪਰਛਾਵਾਂ ਵੀ ਨਹੀਂ ਪੈਣ ਦਿੰਦਾ, ਲੱਕੜਾਂ ਵੀ ਧੋ ਕੇ ਬਾਲਦਾ, ਅੱਗੇ ਦੱਸਦੇ ਨੇ ਮਹਾਰਾਜ। ਫੇਰ ਤੂੰ ਕਹਿੰਦਾ ਹੈ ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੂਣ। ਮਹਾਰਾਜ ਕਹਿੰਦੇ ਫੇਰ ਕਹਿੰਦਾ ਇਹ ਅੰਨ, ਪਾਣੀ, ਅੱਗ ਤੇ ਲੂਣ ਚਾਰੇ ਹੀ ਦੇਵਤੇ ਹਨ, ਭਾਵ ਪਵਿੱਤਰ ਪਦਾਰਥ ਹਨ। ਠੀਕ ਆ, ਸਹੀ ਆ। ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਪੰਜਵਾਂ ਘਿਓ ਵੀ ਪਵਿੱਤਰ ਹੈ ਜੋ ਇਹਨਾਂ ਚੌਹਾਂ ਵਿੱਚ ਪਾਈਦਾ ਹੈ। ਤਾਂ ਭਾਵ ਇਹਨਾਂ ਪੰਜਾਂ ਨੂੰ ਰਲਾਇਆ ਰਲਾਇਆ ਬੜਾ ਪਵਿੱਤਰ ਭੋਜਨ ਤਿਆਰ ਹੁੰਦਾ ਹੈ। ਤੇ ਅੱਗੇ ਮਹਾਰਾਜ ਕੀ ਕਹਿੰਦੇ ਨੇ? ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤਿੱਤ। ਮਹਾਰਾਜ ਕਹਿੰਦੇ ਪਰ ਦੇਵਤਿਆਂ ਦੇ ਇਸ ਸਰੀਰ ਨੂੰ, ਭਾਵ ਇਸ ਪਵਿੱਤਰ ਭੋਜਨ ਨੂੰ ਪਾਪੀ ਮਨੁੱਖ ਨਾਲ ਸੰਗਤ ਹੁੰਦੀ ਹੈ। ਇਹਨਾਂ ਪਵਿੱਤਰ ਭੋਜਨਾਂ ਦੀ ਦੇਵਤੇ ਜਿਨ੍ਹਾਂ ਨੂੰ ਆਪਾਂ ਕਿਹਾ ਕਿਹਾ ਗੁਰਬਾਣੀ 'ਚ ਇਹਨਾਂ ਨੇ ਦੱਸਿਆ ਵੀ ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ, ਪੰਜਵਾਂ ਘਿਓ, ਵੀ ਇਹ ਪੰਜੇ ਦੇਵਤਿਆਂ ਦਾ ਇੱਕ ਪਵਿੱਤਰ ਭੋਜਨ ਤਿਆਰ ਹੋ ਗਿਆ ਤੇ ਉਹ ਤਾਂ ਪਵਿੱਤਰ ਹੋ ਗਿਆ। ਤੇ ਉਸ ਤੋਂ ਬਾਅਦ ਪਾਪੀ ਮਨੁੱਖ ਨਾਲ ਸੰਗਤ ਹੁੰਦੀ ਹੈ ਇਹਦੀ, ਜਦੋਂ ਮਨੁੱਖ ਛਕ ਲੈਂਦਾ ਇਹਨੂੰ ਤਾਂ ਫਿਰ ਸੰਗਤ ਹੁੰਦੀ ਹੈ, ਜਿਸ ਕਰਕੇ ਉਸ ਉੱਤੇ ਥੁੱਕਾਂ ਪੈਂਦੀਆਂ ਹਨ। ਜਿਤ ਮੁਖ ਨਾਮ ਨਾ ਉਚਰੇ ਬਿਨ ਨਾਮੇ ਰਸ ਖਾਏ। ਮਹਾਰਾਜ ਕਹਿੰਦੇ ਪਵਿੱਤਰ ਭੋਜਨ ਤਾਂ ਤੂੰ ਕਹਿ ਤਾ ਪੰਜ ਦੇਵਤੇ ਨੇ ਪਵਿੱਤਰ ਭੋਜਨ ਖਾ ਲਿਆ, ਬੰਦੇ ਨੇ ਖਾ ਲਿਆ ਤੇ ਉਸ ਤੋਂ ਬਾਅਦ ਉਹ ਹਜਮ ਹੋ ਗਿਆ, ਵਿਸ਼ਟਾ ਬਣ ਗਿਆ। ਫਿਰ ਮਹਾਰਾਜ ਦੱਸਦੇ ਨੇ ਜਿਤ ਮੁਖ ਨਾਮ ਨਾ ਉਚਰੇ ਬਿਨ ਨਾਮੇ ਰਸ ਖਾਏ। ਜਿਸ ਮੂੰਹ ਨਾਲ ਮਨੁੱਖ ਨਾਮ ਨਹੀਂ ਸਿਮਰਦੇ ਤੇ ਨਾਮ ਸਿਮਰਨ ਤੋਂ ਬਿਨਾਂ ਸਵਾਦਲੇ ਪਦਾਰਥ ਖਾਂਦੇ ਹਨ, ਨਾਨਕ ਐਵੇਂ ਜਾਣੀਏ ਤਿਤ ਮੁਖ ਥੁੱਕਾਂ ਪਾਏ। ਮਹਾਰਾਜ ਕਹਿੰਦੇ ਫਿਰ ਉਹ ਮਨੁੱਖਾਂ ਨੂੰ ਇਸ ਤਰ੍ਹਾਂ ਜਾਣੋ ਵੀ ਉਹ ਵੀ ਇੱਕ ਗੰਦੇ ਦੀ ਤਰ੍ਹਾਂ ਉਹਨਾਂ 'ਤੇ ਵੀ ਇੱਕ ਥੁੱਕਾਂ ਹੀ ਪੈਂਦੀਆਂ ਨੇ, ਜਿਹੜੇ ਪ੍ਰਭੂ ਪਰਮਾਤਮਾ ਦਾ ਨਾਮ ਤੋਂ ਬਿਨਾਂ ਪ੍ਰਸਾਦੇ ਛਕਦੇ ਨੇ, ਸਵਾਦਲੇ ਪਦਾਰਥ ਛਕਦੇ ਨੇ, ਗੁਰੂ ਦਾ ਸ਼ੁਕਰਾਨਾ ਨਹੀਂ ਕਰਦੇ ਪਰਮਾਤਮਾ ਦਾ, ਉਹਨਾਂ 'ਤੇ ਵੀ ਥੁੱਕਾਂ ਹੀ ਪੈਂਦੀਆਂ ਨੇ। ਅੱਗੇ ਮਹਾਰਾਜ ਨੇ ਦੱਸਿਆ, ਨਾਨਕ ਏਵ ਨ ਜਾਣੀਏ ਤਿਤ ਮੁਖ ਥੁੱਕਾਂ ਪਾਏ। ਨਾਨਕ, ਇਸੇ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ ਕਿ ਉਸ ਮੂੰਹ ਉੱਤੇ ਵੀ ਫਿਟਕਾਰਾਂ ਪੈਂਦੀਆਂ ਹਨ। ਮਹੱਲਾ ਪਹਿਲਾ। ਹੁਣ ਇਸਤਰੀ ਤੇ ਗੱਲ ਆਉਂਦੀ ਆ, ਮਾਂ ਤੇ, ਜਿਹੜੀ ਰਾਜਿਆਂ ਨੂੰ ਜਨਮ ਦਿੰਦੀ ਆ। ਇਹ ਇਹਨੂੰ ਅਪਵਿੱਤਰ ਸਮਝਦਾ ਪੁਜਾਰੀ ਇਸਤਰੀ ਨੂੰ। ਬਹੁਤ ਸਾਰਿਆਂ ਨੇ, ਕੋਈ ਪੈਰ ਦੀ ਜੁੱਤੀ ਕਹਿੰਦਾ ਆ, ਗੋਰਖਨਾਥ ਬਘਿਆੜੀ ਕਹਿੰਦਾ ਸੀ। ਬੀਬੀਓ ਦੇਖੋ, ਧਿਆਨ ਦਿਓ, ਸੋਨੂੰ ਜੇ ਸਤਿਕਾਰਿਆ ਤਾਂ ਗੁਰੂ ਨਾਨਕ ਘਰ ਨੇ ਸਤਿਕਾਰਿਆ, ਨਹੀਂ ਤਾਂ ਕੋਈ ਬਘਿਆੜੀ ਕਹਿੰਦਾ, ਕੋਈ ਸੋਨੂੰ ਪੈਰ ਦੀ ਜੁੱਤੀ ਸਮਝਦਾ, ਕੋਈ ਕੁਛ ਸਮਝਦਾ ਸੀ, ਪਰ ਗੁਰੂ ਨਾਨਕ ਸਾਹਿਬ ਨੇ ਸੋਨੂੰ ਪ੍ਰਵਾਨਿਆ ਹੈ। ਇਹਦੇ ਬਾਰੇ ਦੱਸਦੇ ਨੇ ਸਤਿਗੁਰੂ। ਭੰਡ ਜੰਮੀਏ ਭੰਡ ਨਿਮੀਏ ਭੰਡ ਮੰਗਣ ਵਿਆਹੋ। ਇਸਤਰੀ ਤੋਂ ਜਨਮ ਲਈਦਾ ਹੈ, ਇਸਤਰੀ ਦੇ ਪੇਟ ਵਿੱਚ ਹੀ।